ਪਠਾਨਕੋਟ ਦੀ ਜ਼ੋਨ ਨੰਬਰ ਚਾਰ ਵਿੱਚ ਜਿੱਥੇ ਇੱਕ ਪਾਸੇ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਵੱਲੋਂ ਲਗਾਤਾਰ ਵੱਡੇ ਪੱਧਰ ਤੇ ਗੈਰ ਕਾਨੂੰਨੀ ਢੰਗ ਨਾਲ ਬਣਾਈਆਂ ਜਾ ਰਹੀਆਂ ਇਮਾਰਤਾਂ ਅਤੇ ਕਲੋਨੀਆਂ ਨੂੰ ਸੀਲ ਅਤੇ ਡਿਮੋਲਿਸ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਨਗਰ ਨਿਗਮ ਪਠਾਨਕੋਟ ਦੇ ਜ਼ੋਨ ਨੰਬਰ ਦੋ ਵਿੱਚ ਵੱਡੇ ਪੱਧਰ ਤੇ ਗੈਰ ਕਾਨੂੰਨੀ ਢੰਗ ਨਾਲ ਇਮਾਰਤਾਂ ਦਾ ਨਿਰਮਾਣ ਲਗਾਤਾਰ ਜਾਰੀ ਹੈ। ਪਠਾਨਕੋਟ ਦੇ ਡਲਹੋਜੀ ਰੋਡ ਤੇ ਸ਼ਨੀ ਦੇ ਮੰਦਰ ਦੇ ਕੋਲ ਐਰੋ ਸ਼ੋਰੂਮ ਦੇ ਪਿਛਲੇ ਪਾਸੇ ਬੇਸਮੈਂਟ ਤਿਆਰ ਕਰਕੇ ਵੱਡੇ ਪੱਧਰ ਤੇ ਇਮਾਰਤ ਦਾ ਨਿਰਮਾਣ ਕੀਤਾ ਜਾ ਰਿਹਾ। ਹਾਲਾਂਕਿ ਇਸ ਇਮਾਰਤ ਦੇ ਨਿਰਮਾਣ ਕਾਰਜ ਨੂੰ ਨਗਰ ਨਿਗਮ ਪਠਾਨਕੋਟ ਦੇ ਐਮਟੀਪੀ ਨਰੇਸ਼ ਕੁਮਾਰ ਵੱਲੋਂ ਵੀਹ ਦਿਨ ਪਹਿਲਾਂ ਵੀ ਬੰਦ ਕਰਵਾਇਆ ਗਿਆ ਸੀ, ਪਰ ਪਿਛਲੇ ਦਸ ਦਿਨ ਤੋਂ ਇਸ ਇਮਾਰਤ ਦਾ ਕੰਮ ਦਿਨ ਰਾਤ ਧੜੱਲੇ ਨਾਲ ਕੀਤਾ ਜਾ ਰਿਹਾ, ਜਿਸ ਉੱਤੇ ਨਗਰ ਨਿਗਮ ਪਠਾਨਕੋਟ ਦੇ ਬਿਲਡਿੰਗ ਬ੍ਰਾਂਚ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਨੀ ਦੇ ਮੰਦਰ ਦੇ ਕੋਲ ਪਿਛਲੇ ਦਿਨੀ ਬਿਲਡਿੰਗ ਬ੍ਰਾਂਚ ਵੱਲੋਂ ਇੱਕ ਇਮਾਰਤ ਨੂੰ ਸੀਲ ਵੀ ਕੀਤਾ ਗਿਆ ਸੀ ਅਤੇ ਉਸ ਦੇ ਨੇੜੇ ਵੱਡੇ ਪੱਧਰ ਤੇ ਇਸ ਤਰ੍ਹਾਂ ਨਿਰਮਾਣ ਕਾਰਜ ਹੋਣਾ ਸਵਾਲ ਖੜੇ ਕਰਦਾ। ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਨਗਰ ਨਿਗਮ ਪਠਾਨਕੋਟ ਦੀ ਬਿਲਡਿੰਗ ਬ੍ਰਾਂਚ ਦੇ ਐਮਟੀਪੀ ਨਰੇਸ਼ ਕੁਮਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਇਮਾਰਤ ਦੇ ਨਿਰਮਾਣ ਕਾਰਜ ਨੂੰ ਬੰਦ ਕਰਵਾ ਦਿੱਤਾ ਗਿਆ ਹੈ, ਪਰ ਫਿਰ ਵੀ ਜੇਕਰ ਦੁਬਾਰਾ ਇਸ ਇਮਾਰਤ ਦਾ ਨਿਰਮਾਣ ਕਾਰਜ ਜਾਰੀ ਹੈ ਤਾਂ ਇਸ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਨਗਰ ਨਿਗਮ ਦਾ ਬਿਲਡਿੰਗ ਬ੍ਰਾਂਚ ਦੇ ਅਧਿਕਾਰੀ ਹਰਕਤ ਵਿੱਚ ਆਉਂਦੇ ਹਨ।
ਤੇ ਮੰਦਰ ਲਾਗੇ ਕੰਮ ਚੱਲਦਾ ਪਿਆ। ਕੁਛ ਦਿਨ ਪਹਿਲਾਂ ਤੁਹਾਡੇ ਵੱਲੋਂ ਕੰਮ ਬੰਦ ਵੀ ਕਰਵਾਇਆ ਗਿਆ ਸੀ। ਹੁਣ ਕੰਮ ਬੰਦ ਕਰਵਾਉਣ ਤੋਂ ਬਾਅਦ ਧੜੱਲੇ ਨਾਲ ਕੰਮ ਚੱਲਦਾ ਪਿਆ, ਕੀ ਕਾਰਨ ਹੈ?
ਕੰਮ ਬੰਦ ਕਰਵਾਇਆ ਸੀ ਜੀ ਪਹਿਲਾਂ, ਨਕਸ਼ਾ ਵੀ ਜਮ੍ਹਾਂ ਕਰਾਤਾ ਉਹਨਾਂ ਨੇ, ਪਰ ਜੇ ਕੋਈ ਹੁਣ ਦੁਬਾਰਾ ਸਟਾਰਟ ਕੀਤਾ ਤੇ ਬੰਦ ਕਰਾ ਦਿੰਦੇ ਹਾਂ ਕੰਮ ਉਹਨਾਂ ਦਾ।
ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਕੋਲ ਬਾਅਦ?
ਕਾਰਵਾਈ ਜੋ ਵੀ ਬਣਦੀ ਕਾਰਵਾਈ ਨਿਯਮਾਂ ਮੁਤਾਬਕ ਕਰ ਦਾਂਗੇ, ਕਿਉਂਕਿ ਔਨਲਾਈਨ ਨਕਸ਼ਾ ਜਮ੍ਹਾਂ ਹੁੰਦਾ ਅੱਜ ਕੱਲ੍ਹ, ਉਹਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ ਪਾਸ ਹੋਣ ਨੂੰ। ਬਾਕੀ ਜੇ ਕੋਈ ਉਸ ਤੋਂ ਪਹਿਲਾਂ ਬਣਾ ਰਿਹਾ ਤਾਂ ਜੋ ਵੀ ਦਫ਼ਤਰ ਦੀ ਕਾਰਵਾਈ ਬਣਦੀ ਹੈ ਕਰ ਦਾਂਗੇ ਅਸੀਂ।
ਸਰ, ਕਿਹੜਾ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ, ਪਤਾ ਕੋਈ?
ਹੈਂ ਜੀ?
ਕਿੰਦੇ ਵੱਲੋਂ ਬਿਲਡਿੰਗ ਤਿਆਰ ਕੀਤੀ ਜਾ ਰਹੀ, ਪਤਾ ਕੋਈ?
ਨਹੀਂ, ਇੱਦਾਂ ਨਹੀਂ ਸਾਨੂੰ ਪਤਾ ਹੁੰਦਾ ਕੌਣ ਓਨਰ, ਜੋ ਵੀ ਹੁੰਦਾ ਈ ਨਕਸ਼ਾ 'ਤੇ ਹੀ ਹੁੰਦਾ ਅੱਜ ਕੱਲ੍ਹ। ਕੋਈ ਡਾਇਰੈਕਟ 'ਤੇ ਬੰਦਾ ਸਾਡੇ ਕੋਲ ਕੋਈ ਆਉਂਦਾ ਨਹੀਂ ਹੈਗਾ। ਆਰਕੀਟੈਕਟ ਰਾਹੀਂ ਫਾਈਲ ਜਮ੍ਹਾਂ ਹੁੰਦੀ ਹੈ ਅਤੇ ਜੋ ਵੀ ਰਿਪੋਰਟਿੰਗ ਹੁੰਦੀ ਹੈ ਸਾਰੀ ਈ ਨਕਸ਼ਾ 'ਤੇ ਹੀ ਹੁੰਦੀ ਹੈ।